Amritsar ਦੇ ਵਿੱਚ NRI ਨੂੰ ਘਰ ਵਿੱਚ ਵੜ ਕੇ ਗੋਲੀ ਮਾਰਨ ਦਾ ਮਾਮਲਾ ਕਾਨੂੰਨ ਵਿਵਸਥਾ ਨਾਲੋਂ ਹੁਣ ਸਿਆਸੀ ਮੁੱਦਾ ਜ਼ਿਆਦਾ ਬਣ ਗਿਆ ਹੈ। ਇਸ ਨੂੰ ਲੈ ਕੇ ਵਿਰੋਧੀ ਧਿਰਾਂ ਪੰਜਾਬ ਸਰਕਾਰ ਨੂੰ ਕੋਸਣ ਦੀ ਕੋਈ ਕਸਰ ਨਹੀਂ ਛੱਡ ਰਹੀਆਂ। ਹਾਲਾਂਕਿ ਸਰਕਾਰ ਵੱਲੋਂ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ, ਪਰ ਫਿਰ ਵੀ ਵਿਰੋਧੀ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਣਾ ਚਾਹੁੰਦੇ। ਕਿਤੇ ਨਾ ਕਿਤੇ ਇਹ ਸਹੀ ਵੀ ਜਾਪਦਾ ਹੈ। ਇਸ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਦਰਾਂ ਅਗਸਤ ਨੂੰ ਆਪਣਾ ਭਾਸ਼ਣ ਬੁਲਟ ਪ੍ਰੂਫ ਸ਼ੀਸ਼ੇ ਦੇ ਪਿੱਛੋਂ ਦਿੰਦੇ ਨੇ। ਜੋ ਅੱਜ Amritsar ਦੇ ਵਿੱਚ NRI ਦੇ ਘਰ ਦੇ ਉੱਪਰ ਕਾਤਲਾਨਾ ਹਮਲਾ ਹੋਇਆ ਹੈ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਤਸਵੀਰ ਬਿਆਨ ਕਰ ਰਿਹਾ ਹੈ।
देखिए, पंजाब के मुख्यमंत्री को वैसे ही नहीं बुलेट प्रूफ शीशे के पीछे खड़े होकर भाषण देना पड़ता। आज पंजाब के हालात बेहद चिंताजनक हैं। जो Amritsar के दुबुर्जी में सुबह हुआ एक NRI के ऊपर कातिलाना हमला उसके घर में घुसकर, ये बताता है कि पंजाब में गैंगस्टर कैसे खुलेआम बेखौफ घूम रहे हैं। उसकी मां चिल्लाती रही, एक छोटा बच्चा गुहार लगाता रहा कि मेरे पिता को छोड़ दो, लेकिन हमलावरों ने गंभीर रूप से उसे जख्मी किया और वो अस्पताल में जिंदगी और मौत की लड़ाई लड़ रहा है। इसकी जवाबदेही किसकी है? मुख्यमंत्री भगवंत मान की, क्योंकि आपको तो पंजाब पुलिस बुलेट प्रूफ शीशा भी दे देगी, बुलेट प्रूफ गाड़ी भी दे देगी, पंजाबी कहां जाएंगे? हर रोज नामवर सिंगरों के कत्ल हो रहे हैं, खिलाड़ियों के, व्यापारियों के, पंजाब में फिरौतियां मांगी जा रही हैं, गैंगस्टर थानों में से, आपके पुलिस स्टेशनों में से इंटरव्यू दे रहे हैं। क्या इस दिन के लिए पंजाब ने आपको चुना था? मुख्यमंत्री साहब, क्या राजसत्ता सिर्फ गाड़ी की छत पे खड़े होके विरोधियों के साथ तू तू मैं मैं करने में है या गाने लगा के नाचने में है? क्योंकि पंजाब की सरकार और पंजाब की जो लॉ एंड ऑर्डर है उसे संभालने में आप बिल्कुल नाकाम हैं। सो आज नैतिकता मांगती है कि आप इस्तीफा दें अपने ओहदे से, क्योंकि गृह मंत्री और मुख्यमंत्री के रूप में आप बिल्कुल फेलियर साबित हुए हैं। पंजाब में बहुत मुश्किल से अमन, शांति और भाईचारक सांझ वापस आई थी। ये बॉर्डर स्टेट है और ढाई साल की आपकी जो निकम्मी सरकार है उसने पंजाब को उसी काले दौर में, उसी काले कुएं में फिर से धकेल दिया।
ਇਸ ਪੂਰੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਪੁਲਿਸ ਜਾਂਚ ਕਰ ਰਹੀ ਹੈ ਹਮਲੇ ਦੀ ਅਸਲ ਵਜ੍ਹਾ ਕੀ ਹੈ। ਉਹਨਾਂ ਨੇ ਕਿਹਾ ਹੈ ਕਿ NRI ਦੀਆਂ ਪ੍ਰਾਪਰਟੀਆਂ ਦੀ ਸੁਰੱਖਿਆ ਕਰਨਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ NRI ਦਾ ਜੇਕਰ ਕੋਈ ਜਾਇਦਾਦ ਨੂੰ ਲੈ ਕੇ ਝਗੜਾ ਹੈਗਾ ਤਾਂ ਉਸ ਨੂੰ ਸ਼ਾਂਤੀਪੂਰਵਕ ਸੁਲਝਾਇਆ ਜਾਵੇ।
ਨਹੀਂ, ਅਸੀਂ ਮੈਂ ਬੜੀਆਂ ਸਖਤ ਹਦਾਇਤਾਂ ਕੀਤੀਆਂ। ਹੁਣੇ ਮੇਰੇ Amritsar ਸੀਪੀ ਦੇ ਨਾਲ ਵੀ ਤੇ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ। ਕੱਲ ਲੁਧਿਆਣੇ ਦੇ ਵਿੱਚ ਵੀ ਇੱਕ NRI ਪਰਿਵਾਰ ਦੇ ਉੱਤੇ ਗੋਲੀ ਜਿਹੜੀ ਚੱਲੀ ਤੇ ਕੱਲ ਵੀ ਸੀਪੀ ਲੁਧਿਆਣਾ ਨੇ ਉਸੇ ਵੇਲੇ ਇਨਵੈਸਟੀਗੇਟ ਕੀਤਾ, ਬੰਦਿਆਂ ਤੇ ਪਰਚਾ ਵੀ ਕਰਤਾ। ਉਦੋਂ ਪਤਾ ਲੱਗਾ ਕਿ ਦੋ ਭੈਣਾਂ ਦਾ ਆਪਸੀ ਜਾਇਦਾਦ ਦਾ ਮਾਮਲਾ ਸੀ। ਹੁਣ ਵੀ ਮੈਂ ਪੁਲਿਸ ਪਤਾ ਕਰ ਰਹੀ ਹੈ ਕਿ ਇਹਨਾਂ ਦਾ ਆਪਸੀ ਨਿੱਜੀ ਕੋਈ ਪ੍ਰਾਪਰਟੀ ਦਾ ਕੁਝ ਨਿੱਜੀ ਰੰਜਿਸ਼ ਤੇ ਨਹੀਂ ਸੀ।
ਅਸੀਂ ਉਹਦੇ ਖਿਲਾਫ ਜਿਨ੍ਹਾਂ ਨੇ ਵੀ ਗੋਲੀ ਚਲਾਈ ਹੈ, ਸਖਤ ਕਾਰਵਾਈ ਕਰਾਂਗੇ ਔਰ ਜਿਹੜਾ ਬੰਦਾ ਜ਼ਖਮੀ ਹੋਇਆ ਉਹਦਾ ਇਲਾਜ ਵੀ ਜਿਹੜਾ ਅਸੀਂ ਕਰ ਰਹੇ ਹਾਂ। ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਲਾਅ ਐਂਡ ਆਰਡਰ ਖਰਾਬ ਕਰੂਗਾ ਪੰਜਾਬ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰੂਗੀ। ਔਰ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ NRI ਵੀਰ ਬੈਠੇ ਆ, ਸਭ ਨੂੰ ਮੈਂ ਕਹਿਣਾ ਚਾਹੁੰਦਾ ਕਿ ਯਾਰ ਜਿਹੜਾ ਤੁਹਾਡਾ ਆਪਸੀ ਪ੍ਰਾਪਰਟੀਆਂ ਦਾ, ਕੱਲ੍ਹ ਵੀ ਅੱਜ ਵੀ ਮੇਰੇ ਕੋਲ ਕਿੰਨੇ ਕੇਸ ਆਏ ਆ, ਕੱਲ੍ਹ ਵੀ ਮੇਰੇ ਕੋਲ ਚੰਡੀਗੜ੍ਹ ਕੇਸ ਆਏ, ਕੱਲ੍ਹ ਜਲੰਧਰ ਸਰਕਟ ਹਾਊਸ ਮੈਂ ਬੈਠਾ ਸੀਗਾ, ਉੱਥੇ ਵੀ ਮੇਰੇ ਕੋਲ ਕੇਸ ਆਏ। ਮੈਂ ਸਭ ਨੂੰ ਇਹ ਕਹਿੰਦਾ ਕਿ ਯਾਰ ਜਿਹੜੇ ਤੁਹਾਡੇ ਕੋਠੀਆਂ ਦੇ, ਜ਼ਮੀਨਾਂ ਦੇ ਜਾਤੀ ਮਸਲੇ ਜਿਹੜੇ ਨੇ, ਹੁਣੇ ਇੱਕ ਹੁਣੇ ਉੱਠ ਕੇ ਗਿਆ ਮੇਰੇ ਕੋਲ, ਹੁਣੇ ਆਏ ਸੀਗੇ ਲੁਧਿਆਣੇ ਤੋਂ। ਮੈਂ ਸਭ ਨੂੰ ਬੇਨਤੀ ਕਰਦਾ NRI ਵੀਰਾਂ ਨੂੰ ਕਿ ਆਪਣੇ ਜਿਹੜੇ ਆ ਜਿਹੜੇ ਤੁਹਾਡੇ ਪਰਿਵਾਰਕ ਮਸਲੇ ਆ, ਪ੍ਰਾਪਰਟੀਆਂ ਦੇ ਝਗੜੇ ਆ, ਇਹਨਾਂ ਨੂੰ ਬੈਠ ਕੇ ਨਜਿੱਠੋ, ਸਮਾਜਿਕ ਤੌਰ ਤੇ ਆਪੋ ਵਿੱਚ ਨਜਿੱਠੋ। ਸਾਡੀ ਜੋ ਡਿਊਟੀ ਅਸੀਂ ਤੇ ਕਰ ਰਹੇ ਹਾਂ। ਅਸੀਂ ਤਾਂ ਮਾਨ ਸਾਹਿਬ ਨੇ ਤੈਅ ਕੀਤਾ ਕਿ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜਾ NRI ਬੈਠਾ ਉਹਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈ। ਔਰ ਮੈਂ NRI ਨੂੰ ਕਹੂੰਗਾ ਕਿ ਘਬਰਾਉਣ ਦੀ ਲੋੜ ਨਹੀਂ। ਇਹ ਜਾਤੀ ਮਸਲਿਆਂ 'ਚ ਜਿਹੜਾ ਮਤਲਬ ਹੋ ਰਿਹਾ, ਅੱਜ ਵਾਲਾ ਮਸਲਾ ਜਿਹੜਾ ਹੁਣੇ ਹੀ ਕਨਫਰਮ ਹੋ ਜਾਣਾ, ਦਸ ਪੰਦਰਾਂ ਮਿੰਟ ਬਾਅਦ ਹੁਣੇ ਹੀ ਆਉਂਦੀ ਹੈ ਕਾਰ ਪੁਲਿਸ ਦੀ, ਉਹ ਇਹੀ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦਾ ਜਾਤੀ ਹੀ ਜਾਂ ਕੀ ਸੀਗਾ। ਜੋ ਵੀ ਹੋਵੇ, ਜਾਤੀ ਹੋਵੇ ਜਾਂ ਦੂਜਾ ਹੋਵੇ, ਜਿਨ੍ਹਾਂ ਨੇ ਗੋਲੀ ਚਲਾਈ ਆ, ਜਿਨ੍ਹਾਂ ਨੇ ਹਮਲਾ ਕੀਤਾ NRI ਤੇ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ।
ਪੰਜਾਬ ਬੀਜੇਪੀ ਲੀਡਰ ਹਰਜੀਤ ਗਰੇਵਾਲ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਹਾਲਤ ਠੀਕ ਨਹੀਂ ਹੈ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਇਹ ਮੁੱਦਾ ਚੁੱਕਿਆ ਜਾਂਦਾ ਹੈ ਤਾਂ ਉਹ ਉੱਤਰ ਪ੍ਰਦੇਸ਼ ਦੀ ਕਾਨੂੰਨ ਵਿਵਸਥਾ ਦੀ ਗੱਲ ਕਰਨ ਲੱਗ ਪੈਂਦੇ ਨੇ। ਹਾਲਾਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਹਾਲਾਤ ਸੁਧਾਰਨ ਦੇ ਲਈ ਕੰਮ ਕਰਨਾ ਚਾਹੀਦਾ ਹੈ। ਅਜਿਹੇ ਮਾਹੌਲ ਦੇ ਵਿੱਚ ਕੌਣ ਪੰਜਾਬ ਦੇ ਵਿੱਚ ਇਨਵੈਸਟ ਕਰਨਾ ਚਾਹੇਗਾ?
Amritsar में जिस तरह NRI के के ऊपर जानलेवा हमला किया गया, वो मैं समझता हूं कि पंजाब की कानून व्यवस्था की स्थिति को दर्शाता है। मुख्यमंत्री साहब को कहो कि कानून व्यवस्था ठीक नहीं, वो तो अहंकार में सुनने को ही तैयार नहीं। वो कहते हैं कि यूपी में बहुत ज़्यादा हत्याएं होती हैं और यूपी में क्राइम ज़्यादा है, पंजाब में कम है। कंपैरिजन करने लग जाते हैं। पंजाब का ठीक नहीं करना, पंजाब में तो पौने तीन करोड़ आबादी है, यूपी की पच्चीस करोड़ है सर। मुख्यमंत्री जी को ये समझाने वाली बातें हैं। और क्राइम कैसे बराबर कर रहे हो आप? और बाहर से NRI के कान कनपटी पे लगा के अंदर ले गए, अंदर जाके गोलियां मारी हैं। और क्या यहाँ कौन इन्वेस्टमेंट करने आएगा? और ये हर रोज़ की घटनाएं हैं। जितने ये छोटे छोटे ढाबे वाले हैं, आ जाओ मैं मिलवा देता हूँ सबको, कि उनसे भी फिरौती मांग रहे हैं आजकल गैंगस्टर आके। और किस किस को ये सुरक्षा देंगे? माहौल ही नहीं है सुरक्षा का बनाया, माहौल ख़राब कर हो गया पंजाब का। और जिस तरह से ये हो रहा है, आने वाले दिन पंजाब के कैसे होंगे? ये सरकार जो है संवेदनहीन सरकार है, तो इसलिए इसके बारे में तो पंजाब के लोगों को ये चिंता का विषय है और ना यहाँ इंडस्ट्रियलिस्ट आना चाहेंगे, ना यहाँ कोई और काम धंधे वाला आना चाहेगा। रोज़गार कहाँ से मिलेंगे? सरकार कितने रोज़गार दे देगी? सरकार तो झूठ बोलती रहती है, कौन से रोज़गार देते हैं ये? और इसलिए मेरी इनको हाथ जोड़ के प्रार्थना है, मुख्यमंत्री जी आप इस तरफ ध्यान दो, नहीं तो योगी जी से ट्रेनिंग ले लो। अगर वहाँ कोई ऐसे गोलियां मार के गया होता तो आज तक, आज तीसरा दिन है और कोई भी पता नहीं चला कि कौन लोग थे वो। हालांकि सी सी टी वी में है, सारे परिवार ने उनको देखा है और पूरी दुनिया देख रही है टी वी में, और उसके बावजूद भी पुलिस कह रही है कि ये तो अभी हमें पता ही नहीं चला, आइडेंटिफाई नहीं हुए। अरे भाई, आइडेंटिफाई नहीं हुए तो ये समझ लेना चाहिए कि ये कितना सक्षम है हम लोग, पुलिस कितनी सक्षम है, प्रशासन कितना सक्षम है। योगी जी के वहाँ उत्तर प्रदेश में होता तो अब तक टांगों में गोलियां मार के और बीस मिनट, आधा घंटा, दो घंटे, छः घंटे उसके अंदर उनको ले आते, पकड़ के ले आते, कानून की गिरफ्त में होते ये हत्यारे। कानून का डर नहीं है पंजाब में, कानून का डर होना चाहिए। मुख्यमंत्री जी आपको हाथ जोड़ के प्रार्थना है, पंजाब को बचा लो और आप ये बातें करनी जो ये शेर शेर शेरो शायरी करते हो ये बंद करो। हमें ये अब सब नहीं चाहिए, हमें कानून व्यवस्था ठीक होनी चाहिए और उसके लिए सुरक्षा दो। पूरे पंजाब को सुरक्षा देना सरकार का काम है, कानून व्यवस्था केंद्र का काम नहीं है, ये पंजाब सरकार का काम होता है, स्टेट गवर्नमेंट का काम है।
ਉੱਥੇ ਹੀ ਕਾਂਗਰਸ ਲੀਡਰ ਰਾਜਕੁਮਾਰ ਵੇਰਕਾ ਨੇ ਵੀ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲ ਚੁੱਕਿਆ ਹੈ, ਭਗਵੰਤ ਮਾਨ ਸਰਕਾਰ ਚੁੱਪ ਬੈਠੀ ਹੈ। ਭਗਵੰਤ ਮਾਨ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ, ਪਰ ਅਸਲ ਦੇ ਵਿੱਚ ਕੋਈ ਅਮਨ ਸ਼ਾਂਤੀ ਨਹੀਂ ਹੈ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲ ਗਿਆ। ਜਿਸ ਤਰ੍ਹਾਂ ਗੁੰਡੇ ਦਨ ਦਨਾ ਰਹੇ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਡਕੈਤੀਆਂ ਹੋ ਰਹੀਆਂ। ਅੱਜ Amritsar ਦੇ ਵਿੱਚ ਜਿਸ ਤਰੀਕੇ ਦੇ ਨਾਲ ਕਤਲ ਹੋਇਆ, ਅੱਜ N R I ਦੇ ਉੱਪਰ ਹਮਲਾ ਹੋਇਆ ਹੈ ਔਰ N R I ਦੇ ਬੱਚੇ ਕਿਸ ਤਰ੍ਹਾਂ ਕੁਰਲਾ ਰਹੇ ਸੀ, ਕਿਸ ਤਰ੍ਹਾਂ ਰੋ ਰਹੇ ਸੀ, ਲੇਕਿਨ ਇਹਨਾਂ ਨੂੰ ਜ਼ਾਲਮਾਂ ਨੂੰ ਕੋਈ ਤਰਸ ਨਹੀਂ ਆਇਆ ਔਰ ਭਗਵੰਤ ਮਾਨ ਦੀ ਸਰਕਾਰ ਗੂੰਗੀ ਬੋਲੀ ਬਣ ਕੇ ਬੈਠੀ ਹੋਈ ਹੈ। ਭਗਵੰਤ ਮਾਨ ਬਾਹਰ ਜਾ ਕੇ ਦਾਅਵਾ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੜਾ ਕੰਟਰੋਲ 'ਚ ਕਰ ਰਿਹਾ ਹੈ, ਪੰਜਾਬ 'ਚ ਅਮਨ ਸ਼ਾਂਤੀ ਹੈ। ਅਸਲ 'ਚ ਪੰਜਾਬ ਦੇ ਵਿੱਚ ਅੱਜ ਅਮਨ ਸ਼ਾਂਤੀ ਨਹੀਂ, ਪੰਜਾਬ ਕੁਰਲਾ ਰਿਹਾ ਹੈ, ਪੰਜਾਬ ਰੋ ਰਿਹਾ ਹੈ ਔਰ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ।